ਅਮਿਤ ਕੁਮਾਰ ਜੀ।
ਅੱਜ ਤੁਸੀਂ ਜਿਹੜੀ ਏਕਤਾ ਦੌੜ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਕੀ ਕਿੱਦਾਂ ਦਾ ਮਹਿਸੂਸ ਹੋਇਆ?
ਮਹਿਸੂਸ ਸਰ ਤੇ ਵਧੀਆ ਹੁੰਦਾ ਪਿਆ। ਇਹਦੇ ਕੰਪਨੀ ਨੇ ਕਰਵਾਉਣ ਦਾ ਹੀ ਵਾਹਵਾ ਤਰੀਕਾ ਹੀ ਹੋਇਆ ਤੇ ਉੱਤੋਂ ਪਾਰਟੀਸਪੇਟ ਵਾਹਵਾ ਆਏ ਸੀਗੇ, ਆਪਣੇ ਨਾਲ ਦੇ ਸੀਗੇ ਮਤਲਬ। ਉੱਤੋਂ ਹੁਣ ਸੈਕਿੰਡ ਪੋਜੀਸ਼ਨ ਆਈ ਹੈ ਸਰ ਆਪਣੀ।
ਤੇ ਏਕਤਾ ਦੌੜ ਦਾ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਹੋਵੋ, ਜਿੰਨਾ ਹੋ ਸਕਦਾ ਗਰਾਊਂਡਾਂ 'ਚ ਜਾਓ। ਆਪਾਂ ਗਰਾਊਂਡ 'ਚ ਜਾਵਾਂਗੇ ਤਾਂ ਆਪਾਂ ਤਦੇ ਨਸ਼ਾ ਤੋਂ ਦੂਰ ਰਵਾਂਗੇ ਜੀ। ਅਸੀਂ ਇੰਨਾ ਹੀ ਹੋ।
ਅੱਜ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਨਮ ਜਯੰਤੀ ਹੈ 150ਵੀਂ। sardar vallabhbhai patel ਜੀ ਦੀ ਜਨਮ ਜਯੰਤੀ ਦੇ ਉੱਤੇ ਹਰ ਸਾਲ ਭਾਰਤੀ ਜਨਤਾ ਪਾਰਟੀ ਰਨ ਫਾਰ ਯੂਨਿਟੀ ਦਾ ਆਯੋਜਨ ਕਰਦੀ ਹੈ। ਅੱਜ ਵੀ ਜ਼ਿਲ੍ਹਾ ਪਠਾਨਕੋਟ ਦੇ ਬੀਜੇਪੀ ਦੇ ਅਧਿਅਕਸ਼, ਯੁਵਾ ਮੋਰਚਾ ਦੇ ਅਧਿਅਕਸ਼ ਔਰ ਮੰਡਲਾਂ ਦੇ ਅਧਿਅਕਸ਼ਾਂ ਨੇ ਮਿਲ ਕੇ ਸਕੂਲਾਂ ਦੇ ਨਾਲ ਸੰਪਰਕ ਕਰਕੇ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਜਿਹੜਾ ਹੈ, ਪਟੇਲ ਜੀ ਦੀ ਮੂਰਤੀ ਤੇ ਮਾਲਾ ਅਰਪਣ ਔਰ ਪੁਸ਼ਪਾਂਜਲੀ ਕਰਨ ਤੋਂ ਬਾਅਦ ਸ਼ੁਰੂ ਕਰਨਾ ਹੈ। ਔਰ ਇਸ ਮੌਕੇ ਤੇ ਦਿਨੇਸ਼ ਸਿੰਘ ਬੱਬੂ ਜੀ, ਪੁਰੀ ਸਾਹਿਬ, ਅਨਿਲ ਜੀ, ਵਿਜੇ ਜੀ, ਸੁਰੇਸ਼ ਧੀਵਾਨ ਜੀ ਔਰ ਪਾਰਟੀ ਦੇ ਸਾਡੇ ਅਧਿਅਕਸ਼ ਸੁਰੇਸ਼ ਜੀ, ਯੁਵਾ ਮੋਰਚਾ ਦੇ ਅਧਿਅਕਸ਼ ਵਿੱਕੀ ਜੀ, ਸਾਡੇ ਮੰਡਲਾਂ ਦੇ ਪ੍ਰਧਾਨ ਅਮਨ ਔਰ ਨਿਪੁੰਨ ਔਰ ਪੂਰੀ ਬੀਜੇਪੀ ਦੀ ਵੱਡੀ ਲੀਡਰਸ਼ਿਪ ਇਸ ਕਾਰਜਕ੍ਰਮ ਦਾ ਹਿੱਸਾ ਬਣੀ ਹੈ। ਰਨ ਫਾਰ ਯੂਨਿਟੀ ਇੱਕ ਸੰਦੇਸ਼ ਹੈ ਜੋੜਨ ਦੇ ਲਈ ਔਰ ਇਹ ਨਰਿੰਦਰ ਭਾਈ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ sardar vallabhbhai patel ਜੀ ਨੂੰ ਜਿਹੜਾ ਸਥਾਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਿਲਣਾ ਚਾਹੀਦਾ ਸੀ, ਕਾਂਗਰਸ ਨੇ ਆਪਣੀ ਕੁੰਠਿਤ ਮਾਨਸਿਕਤਾ ਦੇ ਕਾਰਨ ਉਹਨਾਂ ਦੇ ਯੋਗਦਾਨ ਨੂੰ ਨਦਾਰਤ ਕੀਤਾ ਹੋਇਆ ਸੀ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੱਲਭ ਭਾਈ ਪਟੇਲ, ਜਿਨ੍ਹਾਂ ਨੂੰ ਲੋਹ ਪੁਰਸ਼ ਕਿਹਾ ਜਾਂਦਾ ਹੈ, ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ 562 ਰਿਆਸਤਾਂ ਨੂੰ ਦੇਸ਼ ਨਾਲ ਜੋੜਨਾ ਔਰ ਭਾਰਤ ਦੀ ਏਕਤਾ ਔਰ ਅਖੰਡਤਾ ਦੇ ਲਈ ਜਿੰਨਾ ਵੱਡਾ ਯੋਗਦਾਨ ਉਹਨਾਂ ਨੇ ਦਿੱਤਾ ਹੈ, ਉਹ ਆਪਣੇ ਆਪ 'ਚ ਹਮੇਸ਼ਾ ਸਮਰਣੀ ਹੈ। ਔਰ ਇਹ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਵੀ ਸਾਡੀਆਂ ਭਾਸ਼ਾ ਅਲੱਗ ਹੋ ਸਕਦੀਆਂ, ਸਾਡੀ ਬੋਲੀ ਅਲੱਗ ਹੋ ਸਕਦੀ ਹੈ, ਸਾਡਾ ਪ੍ਰਾਂਤ ਅਲੱਗ ਹੋ ਸਕਦਾ ਹੈ, ਲੇਕਿਨ ਅਸੀਂ ਇਸ ਭਾਰਤ ਮਾਤਾ ਦੇ ਪੁੱਤਰ ਆਂ, ਪੁੱਤਰੀਆਂ। ਇਹ ਦੇਸ਼ ਸਾਡਾ ਹੈ, ਇਹ ਦੇਸ਼ ਦੀ ਮਿੱਟੀ ਸਾਡੀ ਹੈ। ਇਹ 'ਚ ਸਮੰਜस्य ਬਣੇ, ਏਕਤਾ ਬਣੇ, ਇਹਦਾ ਸੰਦੇਸ਼ ਰਨ ਫਾਰ ਯੂਨਿਟੀ ਦੇ ਮਾਧਿਅਮ 'ਚ ਦਿੱਤਾ ਜਾਂਦਾ ਹੈ। ਇਸ ਵਾਰੀ ਕਿਉਂਕਿ ਇਹ 150ਵੀਂ ਜਯੰਤੀ ਹੈ, ਸਰਦਾਰ 150 ਦੇ ਨਾਂ ਤੇ ਮਨਾਈ ਜਾ ਰਹੀ ਹੈ ਔਰ ਇਹ ਸਮਰਪਿਤ ਕੀਤੀ ਹੈ ਰਾਸ਼ਟਰੀ ਏਕਤਾ ਨੂੰ, ਨਸ਼ਾ ਮੁਕਤੀ ਨੂੰ ਔਰ ਸਵੱਛਤਾ ਅਭਿਆਨ ਔਰ ਆਤਮ ਨਿਰਭਰ ਭਾਰਤ। ਇਹ ਇਸ ਕਾਰਜਕ੍ਰਮਾਂ ਦਾ ਜਿਹੜੇ ਕਿ ਲੰਬਾ ਚੱਲਣੇ ਨੇ, ਹਰ ਪਾਰਲੀਮੈਂਟ ਦੇ ਅੰਦਰ ਸਰਕਾਰੀ ਆਯੋਜਨ ਦੇ ਮਾਧਿਅਮ ਨਾਲ ਇਹ ਯਾਤਰਾਵਾਂ, ਪਦ ਯਾਤਰਾਵਾਂ, ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ ਨੇ, ਉਹ ਸਰਕਾਰੀ ਪੱਧਰ ਤੇ ਨੋਡਲ ਅਫਸਰ ਜਾਣਕਾਰੀ ਵੀ ਦੇਣਗੇ। ਲੇਕਿਨ ਇਹ ਦੇਸ਼ ਨੂੰ ਜੋੜਨ ਦਾ ਕਾਰਜਕ੍ਰਮ ਹੈ। ਅੱਜ ਜੋ ਵਿਸ਼ਵ ਦੇ ਹਾਲਾਤ ਹੈ, ਉਹਦੇ ਅੰਦਰ ਆਤਮ ਨਿਰਭਰ ਭਾਰਤ ਬਣੇ, ਸਵਦੇਸ਼ੀ ਨੂੰ ਦੇਸ਼ ਅਪਣਾਏ। ਅੱਜ ਦੁਨੀਆ ਦੀ ਇਕਨੋਮੀ 'ਚ ਉਹੀ ਦੇਸ਼ ਅੱਗੇ ਵੱਧ ਸਕਦਾ ਹੈ, ਉਹੀ ਦੇਸ਼ ਤਾਕਤਵਰ ਹੋ ਸਕਦਾ ਹੈ ਜਿਹੜਾ ਆਪਣੇ ਦੇਸ਼ ਦੇ ਸਮਾਨ ਦਾ ਪ੍ਰਯੋਗ ਕਰਦਾ ਹੈ। ਆਓ ਮਿਲ ਕੇ ਸਰਦਾਰ ਜੀ ਦੀ 150ਵੀਂ ਜਯੰਤੀ ਦੇ ਉੱਤੇ ਇਹ ਪ੍ਰਣ ਲਈਏ ਕਿ ਅਸੀਂ ਆਤਮ ਨਿਰਭਰ ਭਾਰਤ ਬਣਾਉਣ ਦੇ ਲਈ ਸਵਦੇਸ਼ੀ ਅਪਣਾਵਾਂਗੇ, ਆਪਣੇ ਆਲੇ ਦੁਆਲੇ ਨੂੰ ਸਵੱਛ ਰੱਖਾਂਗੇ, ਨਸ਼ਾ ਮੁਕਤ ਸਮਾਜ ਬਣਾਵਾਂਗੇ ਔਰ ਇਸ ਦੇਸ਼ ਨੂੰ ਤਾਕਤਵਰ ਦੇਸ਼ ਬਣਾਉਣ ਦੇ ਅੰਦਰ ਸਾਰੀ ਪੀੜ੍ਹੀ ਆਪਣਾ ਯੋਗਦਾਨ ਪਾਏਗੀ। ਮੈਂ ਇੱਕ ਵਾਰੀ ਫੇਰ ਡਾਕਟਰ ਸਾਹਿਬ ਦੀ ਜਯੰਤੀ ਦੇ ਉੱਤੇ ਆਪਣਾ vallabhbhai patel ਜੀ ਨੂੰ ਪੁਸ਼ਪਾਂਜਲੀ ਵੀ ਅਰਪਿਤ ਕਰਦਾ, ਸ਼ਰਧਾਂਜਲੀ ਅਰਪਿਤ ਕਰਦਾ ਔਰ ਆਓ ਮਿਲ ਕੇ ਉਹਨਾਂ ਕੋਲੋਂ ਸਭ ਪ੍ਰੇਰਣਾ ਲਈਏ, ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਬਹੁਤ ਬਹੁਤ ਧੰਨਵਾਦ।